ਹੈਂ, ਛੇਤੀ ਆ ਗਈ। ਪਰ ਪੱਕਾ ਹੋ ਗਿਆ ਮੇਰਾ ਪੁੱਤਰ।
ਆਪ ਸਭ ਨੂੰ ਪਤਾ ਹੈ ਕਿ ਦਾਦੀਆਂ ਮਾਵਾਂ ਨਾਲੋਂ ਵੱਧ ਮੋਹ ਕਰਦੀਆਂ ਨੇ। ਉੱਥੇ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੋਤਾ ਆਪਣੀ ਦਾਦੀ ਨੂੰ ਛੱਡ ਕੇ ਵਿਦੇਸ਼ ਜਾ ਰਿਹਾ, ਤਾਂ ਦੇਖੋ ਕਿਵੇਂ ਦਾਦੀ ਆਪਣੇ ਪੋਤੇ ਨੂੰ ਕਹਿੰਦੀ ਹੈ, ਜਦੋਂ ਤੂੰ ਦੁਬਾਰਾ ਵਾਪਸ ਆਏਂਗਾ ਪੁੱਤ, ਮੈਂ ਮਰ ਜੂੰਗੀ। ਮਾਂ ਦੇ ਭਾਵੁਕ ਬੋਲਾਂ ਨੇ ਕਾਲਜਾ ਚੀਰ ਕੇ ਰੱਖਤਾ। ਜੈਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਛੇਤੀ ਆ ਗਈ। ਪਰ ਪੱਕਾ ਹੋ ਗਿਆ ਮੇਰਾ ਪੁੱਤਰ। ਹੁਣ ਛੇਤੀ ਆ ਜੀ, ਮਿਲ ਜੀ ਆਣ ਕੇ। ਮੈਂ ਸਵੇਰ ਦੀ ਉਡੀਕਣ ਡਈ ਸਾਂ। ਹੋਰ ਪਰੌਣੇ ਆਏ?
ਹਾਂ, ਉਹ
ਚਲੋ, ਮੇਰੇ ਪੁੱਤਰ ਆਉਣਾ ਨਹੀਂ।
ਬਾਪੂ ਦੀ ਯਾਦ ਆ ਗਈ।
ਚੁੱਪ।